ਪੰਜਾਬ ਵਿੱਚ ਹੁਣ ਤੁਹਾਨੂੰ ਸਰਕਾਰੀ ਨੌਕਰੀ ਚਾਹੀਦੀ ਹੈ ਤਾਂ ਡੋਪ ਟੈਸਟ ਕਰਵਾਉਣਾ ਲਾਜ਼ਮੀ ਹੋ ਜਾਵੇਗਾ।
ਨਸ਼ਿਆਂ ਦੇ ਮੁੱਦੇ ਤੇ।
ਜ਼ਿਆਦਾ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ Health minister ਪੰਜਾਬ ਦੇ ਜੋ ਹੈਗੇ ਨੇ ਸੁਰਜੀਤ ਜਿਆਣੀ ਜੀ ਨਾਲ। ਜੀ ਸੁਰਜੀਤ ਜੀ, ਅਹ, ਸਭ ਤੋਂ ਪਹਿਲਾਂ ਜਿਹੜਾ ਡੋਪ ਟੈਸਟ ਹੁਣ ਲਾਜ਼ਮੀ ਹੋ ਗਿਆ, ਇਹਦੇ ਪਿੱਛੇ ਕਾਰਨ ਕੀ ਹੈਗਾ?
ਕਾਰਨ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਸੁਪਨਾ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ, ਕਿ ਪੰਜਾਬ ਤੇ ਕਿਸੇ ਤਰ੍ਹਾਂ ਦਾ ਵੀ ਨਸ਼ਾ ਨੌਜਵਾਨਾਂ ਦੇ ਵਿੱਚ ਨਾ ਰਵੇ, ਪਿੰਡਾਂ 'ਚ ਨਾ ਰਵੇ, ਸ਼ਹਿਰਾਂ 'ਚ ਔਰ ਗਲੀ ਮੁਹੱਲੇ 'ਚ, ਕਿ ਨੌਜਵਾਨੀ ਬਰਬਾਦ ਜਿਹੜੀ ਨਸ਼ੇ ਨਾਲ ਹੋ ਰਹੀ ਹੈ।
ਠੀਕ ਹੈ, ਠੀਕ ਹੈ, ਹੂੰ,
ਇਹਦੇ ਕਰਕੇ ਸਖਤੀ ਕੀਤੀ ਹੈ ਔਰ ਐਸੇ ਕਰਕੇ ਜਗ੍ਹਾ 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 ਮਤਲਬ ਨਸ਼ਾ ਛੁਡਾਊ ਕੇਂਦਰ ਵਗੈਰਾ ਬਣਾ ਕੇ ਪੂਰਾ ਪ੍ਰਸ਼ਾਸਨ ਉਹਦੇ ਵਿੱਚ ਲੱਗਿਆ ਹੋਇਆ।
ਠੀਕ ਹੈ,
ਇਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਹੈ ਵੀ ਯੂਨੀਵਰਸਿਟੀਆਂ ਦੇ ਵਿੱਚ ਨੌਜਵਾਨ ਬੱਚੇ ਨਸ਼ਾ ਕਰਦੇ ਨੇ, ਕਾਲਜਾਂ 'ਚ ਕਰਦੇ ਨੇ, ਬੱਚੇ ਬੱਚੀਆਂ ਕਰਦੇ ਨੇ, ਤਾਂ ਇੱਕ ਇਹ ਦੇਖੋ ਇੱਕ ਡਰ ਬੈਠਣਾ ਜ਼ਰੂਰੀ ਹੈ ਔਰ ਹੈ ਵੀ ਸਹੀ ਕਿ ਜਿਹੜੇ ਨਸ਼ੇ ਕਰਦੇ ਨੇ ਉਹ ਟੈਸਟ ਹੋਏਗਾ, ਜਿਵੇਂ ਮੈਡੀਕਲ ਟੈਸਟ ਹੁੰਦਾ ਤਾਂ ਨਾਲ ਨਸ਼ੇ ਦਾ ਟੈਸਟ ਹੋਏਗਾ।
ਹੂੰ ਹੂੰ ਹੂੰ
ਅਗਰ ਨਸ਼ੇ ਉਹਦੇ ਖੂਨ ਦੇ ਵਿੱਚ ਨਸ਼ੇ ਟੈਸਟ ਦੇ ਨਸ਼ਾ ਆ ਜਾਂਦਾ ਤਾਂ ਉਹਨੂੰ ਸਰਕਾਰੀ ਨੌਕਰੀ ਨਹੀਂ ਮਿਲੇਗੀ।
ਹੂੰ ਹੂੰ
ਤਾਂ ਇਹ ਇਹਦੇ ਵਿੱਚ ਕੀ ਇੱਕ ਨੌਜਵਾਨਾਂ ਦੇ ਵਿੱਚ ਇੱਕ ਚਿੰਤਾ, ਇੱਕ ਸੰਦੇਸ਼ ਜਾਏਗਾ ਕਿ ਨਸ਼ਾ ਕਰੋਗੇ ਤਾਂ ਨੌਕਰੀ ਨਹੀਂ ਪਾਓਗੇ।
ਠੀਕ ਹੈ,
ਤੇ ਠੀਕ ਹੈ, ਤੇ ਕੁਝ ਕਾਨੂੰਨ ਨੂੰ ਸਖਤ ਕਰਨਾ ਪਏਗਾ, ਕੁਝ ਪਿਆਰ ਕਰਨਾ ਪਏਗਾ ਔਰ ਕੁਝ ਇੰਤਜ਼ਾਮ ਕਰਨਾ ਪਏਗਾ।
ਹੂੰ ਹੂੰ ਹੂੰ
ਤੇ ਐਸੇ ਤਹਿਸ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹ ਕੀਤਾ।
ਠੀਕ ਹੈ,
ਔਰ ਅੱਗੇ ਵੀ ਜਾ ਕੇ ਦੋ ਕਦਮ ਇਹਦੇ ਬਾਅਦ ਹੋਰ ਵੀ ਸਾਡੀ ਤਾਂ ਰਾਏ ਹੋਰ ਵੀ ਸੀਗੀ ਕਿ ਜਿਵੇਂ ਕੋਈ ਡਰਾਈਵਰੀ ਲਾਇਸੈਂਸ ਹੈ ਉਹ ਵੀ ਨਹੀਂ ਮਿਲਣਾ ਚਾਹੀਦਾ, ਆਰਮ ਲਾਇਸੈਂਸ ਉਹ ਵੀ ਨਸ਼ਾ ਕਰਦਾ ਉਹਨੂੰ ਨਹੀਂ ਮਿਲਣਾ ਚਾਹੀਦਾ, ਔਰ ਨੌਕਰੀ ਵੀ ਨਹੀਂ ਮਿਲਣੀ ਚਾਹੀਦੀ ਹੈ।
ਹੂੰ ਹੂੰ ਠੀਕ ਹੈ,
ਔਰ ਕਈ ਚੀਜ਼ਾਂ ਅਸੀਂ ਇਹ ਕਰਾਂਗੇ ਤਾਂ ਕੁਝ ਲੋਕ ਵੀ ਚਿੰਤਾ ਕਰਨ, ਕੋਈ ਸਰਕਾਰ ਚਿੰਤਾ ਕਰ ਰਹੀ ਹੈ, ਤਾਂ ਆਪਾਂ ਸਾਰੇ ਰਲ ਕੇ ਮਿਲ ਕੇ ਸਮਾਜ ਸੰਸਥਾਵਾਂ ਵੀ ਚਿੰਤਾ ਕਰਨ, ਅਫਸਰ ਵੀ ਚਿੰਤਾ ਕਰਨ, ਤਾਂ ਅਸੀਂ ਨਸ਼ੇ ਤੋਂ ਮੁਕਤ ਹੋ ਪਾਵਾਂਗੇ।
ਠੀਕ ਹੈ। ਤੇ ਉਮੀਦ ਕਰ ਸਕਦੇ ਹਾਂ ਕਿ ਹੁਣ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਵੀ ਅਜਿਹੇ ਕਦਮ ਤੁਹਾਡੇ ਵੱਲੋਂ ਉਠਾਏ ਜਾਣਗੇ, ਕੁਝ ਹੋਰ ਫੀਲਡਸ ਦੇ ਵਿੱਚ ਵੀ?
ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੁਪਨਾ ਲਿਆ ਕਿ ਦੋ ਸਾਲ ਦੇ ਵਿੱਚ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਬਣਾ ਦੇਣਾ ਹੈ ਤੇ ਨਸ਼ਾ ਮੁਕਤ ਬਣਾਉਣਾ ਹੈ ਤੇ ਇਹ ਸਾਰੀਆਂ ਚੀਜ਼ਾਂ ਸਾਨੂੰ ਕਰਨੀਆਂ ਪੈਣੀਆਂ।
ਠੀਕ ਹੈ, ਠੀਕ ਹੈ, ਇਹ ਤੇ
ਅੱਜ ਨਸ਼ਾ ਜਿਹੜਾ ਦੇਖ ਰਹੇ ਹੋ ਯੂਨੀਵਰਸਿਟੀਆਂ 'ਚ ਦੇਖ ਰਹੇ ਹੋ, ਮੈਂ ਕਹਿੰਦਾ ਕਈ ਯੂਨੀਵਰਸਿਟੀਆਂ ਨਾਂ ਨਹੀਂ ਲਿਆਂਗਾ, ਨਸ਼ੇ ਦੇ ਅੱਡੇ ਬਣ ਗਏ ਨੇ।
ਜੀ ਜੀ ਬਿਲਕੁਲ
ਤੇ ਕਿਉਂਕਿ ਉੱਥੇ ਵਪਾਰ ਹੁੰਦਾ, ਵਪਾਰ ਕੀ ਹੁੰਦਾ ਕਿ ਦੋ ਬੱਚੇ ਕੋਈ ਜਿਹੜੇ ਇਸ ਬਲੈਕੀ ਹੁੰਦੇ ਨੇ ਉਹ ਯਾਰੀ ਦੋਸਤੀ ਲਾਉਂਦੇ ਉਹਨਾਂ ਨੂੰ, ਪਹਿਲੇ ਉਹਨਾਂ ਨੂੰ ਮੁਫਤ ਦੇ ਦਵਾ ਕੇ ਲਾ ਕੇ ਬੱਚੇ ਜਿਹੜੇ ਘਰਾਂ ਦੇ ਘਰਾਂ ਦੇ ਬੱਚੇ ਵਿਚਾਰੇ, ਔਰ ਫਿਰ ਜਦੋਂ ਆਦੀ ਹੋ ਜਾਂਦੇ ਨੇ ਫਿਰ ਉਹਨਾਂ ਕੋਲ ਸਾਰਾ ਕੁਝ ਲੁੱਟਣਾ ਸ਼ੁਰੂ ਕਰਦੇ ਨੇ ਔਰ ਉਹਨਾਂ ਦੀ ਜ਼ਿੰਦਗੀ ਵੀ ਵਿਚਾਰਿਆਂ ਦੀ ਬਰਬਾਦ ਹੋ ਜਾਂਦੀ ਹੈ। ਤਾਂ ਇਹ ਜ਼ਰੂਰੀ ਹੈ ਕਿ ਦਿਮਾਗ 'ਚ ਰਹੇਗੀ, ਪੜ੍ਹ ਲਿਖ ਕੇ ਵੀ ਕੀ ਫਾਇਦਾ ਜੇ ਨਸ਼ਾ ਕਰਾਂਗੇ।
Surjit ਜੀ, ਇਹ ਗੱਲ ਤੇ ਹੈਗੀ ਹੈ ਕਿ ਤੁਸੀਂ ਖੁਦ ਹੀ ਇਹ ਕਿਹਾ ਕਿ ਅਹ, ਜੋ ਨਸ਼ਾ ਹੈਗਾ ਬਹੁਤ ਫ੍ਰੀਲੀ ਮਿਲ ਰਿਹਾ ਹੈਗਾ, ਬਹੁਤ ਈਜ਼ੀਲੀ ਮਿਲ ਰਿਹਾ ਹੈਗਾ, ਤੇ ਇਸ ਦੇ ਉੱਤੇ ਕੋਈ ਠੱਲ ਪਾਉਣ ਲਈ ਕੋਈ ਕਦਮ ਨਹੀਂ ਉਠਾਏ ਜਾ ਰਹੇ ਹੈਗੇ? ਕਿਉਂਕਿ ਠੀਕ ਹੈ ਜੋ ਕਿ ਸਰਕਾਰੀ ਨੌਕਰੀਆਂ ਨਹੀਂ ਮਿਲਣਗੀਆਂ, ਲੇਕਿਨ ਨਸ਼ਾ ਇੰਨਾ ਜ਼ਿਆਦਾ ਮਿਲ ਰਿਹਾ, ਉਸ ਦੇ ਉੱਤੇ ਠੱਲ ਪਾਉਣ ਲਈ ਕੁਝ ਠੋਸ ਕਦਮ, ਕੁਝ ਸਟ੍ਰਿਕਟ ਐਕਸ਼ਨ ਤੁਹਾਡੇ ਵੱਲੋਂ ਜਿਹੜੇ ਲਏ ਜਾਣਗੇ?
ਦੇਖੋ ਇਹ ਗੱਲ ਹੈ, ਨਸ਼ਾ ਨਹੀਂ ਮਿਲ ਰਿਹਾ, ਇਹਦਾ ਪ੍ਰੂਫ ਮੈਂ ਦਿੰਦਾ ਕਿ ਸਾਡੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਓਪੀਡੀ ਵੱਧ ਗਈ, ਨੱਬੇ ਨੱਬੇ ਸਾਲ ਦੇ ਬਜ਼ੁਰਗ ਵੀ ਆ ਰਹੇ ਨੇ, ਨੀਂਦ ਵਾਲੀ ਗੋਲੀ ਬਾਜ਼ਾਰ ਦੇ ਵਿੱਚ ਨਹੀਂ ਮਿਲ ਰਹੀ, ਆਮ ਆਦਮੀ ਵੀ ਪਰੇਸ਼ਾਨ ਹੋ ਰਿਹਾ।
ਹੂੰ ਜੀ, ਹੂੰ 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 ਠੀਕ ਹੈ।
ਜਦੋਂ ਕੋਈ ਸਟੈਪ ਉਠਾਵਾਂਗੇ ਤਾਂ ਉਹਦੇ ਵੀ ਸਾਰਿਆਂ ਨੂੰ ਆਪਾਂ ਨੂੰ ਸਮੱਸਿਆ ਝੇਲਣੀ ਪੈਂਦੀ ਹੈ। ਕੋਈ ਨਸ਼ਾ ਕਿੱਥੇ ਨਹੀਂ ਮਿਲ ਰਿਹਾ ਔਰ ਇਹੀ ਕਾਰਨ ਹੈ ਨਸ਼ਾ ਨਾ ਮਿਲਿਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਨਸ਼ੇ ਨੂੰ ਬਿਲਕੁਲ ਬੰਦ ਕਰਤਾ।